ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਤੁਹਾਨੂੰ ਉਸ ਅਸਥਾਨ ਦੇ ਦਰਸ਼ਨ ਕਰਾਈਏ ਜਿੱਥੇ ਕਿ ਬਾਬਾ ਨਾਨਕ ਜੀ ਕੁਝ ਦਿਨ ਵਿਸ਼ਰਾਮ ਕੀਤਾ ਸੀ ਔਰ ਇਸ ਪਿੰਡ ਦੇ ਉਸ ਸਮੇਂ ਦੇ ਲੋਕਾਂ ਨੂੰ ਸੰਦੇਸ਼ ਦਿੱਤਾ ਸੀ ਕਿ ਮਿਲਵਰਤਨ ਨਾਲ ਰਹਿਣ 'ਚ ਬਰਕਤ ਹੁੰਦੀ ਹੈ। ਇਹ ਉਹ ਸਥਾਨ ਹੈ ਜਦੋਂ ਬਾਬਾ ਨਾਨਕ ਜੀ ਚਾਰ ਉਦਾਸੀਆਂ 'ਚੋਂ ਦਿੱਲੀ ਹੁੰਦੇ ਹੋਏ ਪਾਣੀਪਤ, ਪਾਣੀਪਤ ਤੋਂ ਹੁੰਦੇ ਹੋਏ ਇਸ ਸਥਾਨ ਤੇ ਕੁਝ ਦਿਨ ਵਿਸ਼ਰਾਮ ਕੀਤਾ ਸੀ ਔਰ ਫਿਰ ਇਸ ਤੋਂ ਹੁੰਦੇ ਹੋਏ ਉਹ ਸੁਨਾਮ ਨੂੰ ਚਲੇ ਗਏ ਸੀ। ਇਹ ਜਿਹੜਾ ਜ਼ਿਕਰ ਹੈ, ਇਹ ਵਿਜੇ ਗ੍ਰੰਥ ਦੇ ਵਿੱਚ ਇਸ ਪਿੰਡ ਦਾ ਜ਼ਿਕਰ ਕੀਤਾ ਗਿਆ ਹੈ, ਕਿਉਂਕਿ ਆਪ ਨੂੰ ਪਤਾ ਹੈ ਕਿ ਪਿੱਛੇ ਪੰਜ ਤਰੀਕ ਨੂੰ ਜੋ ਦੇਸ਼ ਵਿਦੇਸ਼ਾਂ 'ਚ ਗੁਰਪੁਰਬ ਬਾਬਾ ਨਾਨਕ ਜੀ ਦਾ ਮਨਾਇਆ ਗਿਆ ਸੀ, ਉਸ ਦਿਨ ਵੀ ਇਸ ਪਿੰਡ ਦੇ ਵਿੱਚ ਗੁਰਪੁਰਬ ਮਨਾਇਆ ਗਿਆ ਸੀ। ਅੱਜ ਫਿਰ ਨੌ ਤਰੀਕ ਦਿਨ ਐਤਵਾਰ ਨੂੰ ਵੀ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਦੇ ਮਿਲਵਰਤਨ ਦੇ ਨਾਲ ਇਸ ਅਸਥਾਨ ਤੇ ਗੁਰਪੁਰਬ ਮਨਾਇਆ ਜਾ ਰਿਹਾ ਹੈ।
ਲੋਕਾਈ ਦੇ ਲਈ ਜਿਹੜੀ ਅੱਜ
ਜੋ ਵੀ ਇਸ ਸਥਾਨ ਤੇ ਪਹੁੰਚਦਾ ਹੈ, ਆਪਣੀਆਂ ਆਸਾਂ ਮੁਰਾਦਾਂ ਲੈ ਕੇ ਉਹ ਮਨੋਕਾਮਨਾ ਉਹਦੀਆਂ ਪੂਰੀਆਂ ਹੁੰਦੀਆਂ ਨੇ।
ਬਾਹਮਣਾ, ਮੁਲਾਣਿਆਂ, ਜੋਗੀਆਂ ਤਿੰਨਾਂ ਦੇ ਵੱਲੋਂ ਧਰਮ ਦੇ ਨਾਂ ਤੇ ਸਤਾਏ ਹੋਏ
ਤਾਂ ਇਹ ਉਹ ਸਥਾਨ ਹੈ ਜਿੱਥੇ ਕਿ ਬਾਬਾ ਨਾਨਕ ਜੀ ਕੁਝ ਦਿਨ ਰਹਿ ਕੇ, ਜੋਗੀ
ਲੋਕਾਂ ਦਾ ਬੁਰਾ ਹਾਲ ਕੀਤਾ ਹੋਇਆ ਹੈ।
ਇੱਥੇ ਇੱਕ ਰਹਿੰਦਾ ਸੀ, ਉਸ ਨੂੰ ਵੀ ਸੰਦੇਸ਼ ਦਿੱਤਾ ਸੀ।
ਇਸ
ਤਾਂ ਆਓ, ਇਹ ਸਭ ਕੁਝ ਵਿਜੇ ਗ੍ਰੰਥ ਦੇ ਵਿੱਚ ਦਰਜ ਹੈ।
ਧਰਤੀ ਤੇ ਤੜਫਦੇ ਲੋਕਾਂ ਦੀ ਬਾਂਹ ਫੜਨ ਦੇ ਲਈ ਕੋਈ ਐਸਾ ਰਹਿਬਰ ਭੇਜੋ।
ਤਾਂ ਕਥਾਵਾਚਕ ਨੇ ਵੀ ਇਸ ਅਸਥਾਨ ਦਾ ਜ਼ਿਕਰ ਕੀਤਾ ਹੈ।
ਐਸੀ ਹੋ ਗਈ ਸੀ। ਭਾਈ ਗੁਰਦਾਸ ਜੀ ਕਹਿੰਦੇ ਨੇ, ਜਗ ਨਾ ਥੰਮੈ ਸਾਧ ਵਿਣ।
ਆਓ ਉਹਨਾਂ ਤੋਂ ਵੀ ਸੁਣਦੇ ਹਾਂ ਕਿ ਉਹ ਕੀ ਕਹਿ ਰਹੇ ਨੇ। ਸੁਣੋ ਤੁਸੀਂ ਵੀ।
ਇਸ ਜਗਤ ਨੂੰ, ਇਸ ਸੰਸਾਰ ਨੂੰ ਕੋਈ ਜਗ ਨਾ ਥੰਮੈ ਸਾਧ ਬਿਨ। ਇੱਥੇ ਸ਼ਬਦ ਵਰਤਿਆ ਗਿਆ ਸਾਧ। ਸਾਧ ਦਾ ਭਾਵ ਹੈ ਜਿਹਨੇ ਆਪਣੇ ਅੰਦਰ ਨੂੰ ਸਾਧ ਲਿਆ। ਇੱਥੇ ਲਿਬਾਸ ਦਾ ਨਾਮ ਸਾਧ ਨਹੀਂ ਹੈ। ਭਾਈ ਗੁਰਦਾਸ ਜੀ ਨੇ ਇੱਥੇ ਉਸ ਨੂੰ ਸਾਧ ਨਹੀਂ ਆਖਿਆ ਵੀ ਜਿਹਨੇ ਭਗਵੇਂ ਕੱਪੜੇ ਪਾਏ ਨੇ। ਹੁਣ ਤੇ ਰੰਗ ਵੇਖ ਕੇ ਅੰਦਾਜ਼ਾ ਲਾ ਲਈਦਾ ਵੀ ਆਹ ਰੰਗ ਇਹਨੇ ਪਾਇਆ ਤੇ ਇਹਦਾ ਜਿਹੜਾ ਸੰਪਰਕ ਹੋਵੇਗਾ ਉਹ ਕਿਸੇ ਨਾ ਕਿਸੇ ਧਰਮ ਦੇ ਨਾਲ, ਕਿਸੇ ਜਥੇਬੰਦੀ ਦੇ ਨਾਲ ਹੋਵੇਗਾ। ਰੰਗ ਵੇਖ ਕੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਪੁੱਛਦੇ ਆ ਕਿ ਪੁੱਛਦੇ ਆ ਕਿ ਪਾਤਸ਼ਾਹ ਤੁਸੀਂ ਜੇ ਰੰਗਾਂ ਦੇ ਬਾਰੇ ਤੁਹਾਡੇ ਤੋਂ ਪੁੱਛੀਏ ਤੇ ਤੁਸੀਂ ਕੀ ਕਹਿਣਾ ਚਾਹੋਗੇ? ਧਿਆਨ ਦੇ ਨਾਲ ਸੁਣਿਓ ਜਿੰਨੇ ਕੁ ਬੈਠੇ ਹੋ।
ਆਪਾਂ ਰੰਗ ਤੋਂ ਅੰਦਾਜ਼ਾ ਲਾਉਂਦੇ ਹਾਂ, ਜੇ ਚਿੱਟਾ ਚੋਲਾ ਪਾਇਆ, ਸਿਰ ਦਸਤਾਰ ਬੰਨੀ ਹੈ, ਗਾਤਰਾ ਗਾਤਰੇ ਕਿਰਪਾਨ ਹੈ ਤੇ ਅੰਦਾਜ਼ਾ ਲਾ ਲਈਦਾ ਵੀ ਗੁਰੂ ਦਾ ਸਿੱਖ ਹੈ। ਧੋਤੀ ਪਾਈ ਹੈ, ਤਿਲਕ ਲਾਇਆ, ਪੰਡਤ ਹੈ। ਟੋਪੀ ਪਾਈ ਹੈ, ਮੁਸਲਮਾਨ ਹੈ। ਕ੍ਰੋਸ ਪਾਇਆ, ਈਸਾਈ ਹੈ। ਭਗਵਾ ਕੱਪੜਾ ਪਾਇਆ, ਕੋਈ ਸਾਧ ਲਾਣਾ ਹੈ ਤੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਪੁੱਛਦੇ ਆ, ਜਦੋਂ ਬਾਣੀ ਨੂੰ ਪੁੱਛਦੇ ਆ ਤੇ ਮੇਰੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ, ਕਹਿੰਦੇ ਨਗਨ ਫਿਰਤ ਰੰਗ ਏਕ ਕੈ। ਉਹਨਾਂ ਨੂੰ ਰੰਗਾਂ ਦੀ ਲੋੜ ਹੀ ਨਹੀਂ, ਉਹ ਉਸ ਪਰਮਾਤਮਾ ਦੇ ਰੰਗ ਦੇ ਵਿੱਚ ਫਿਰ ਰਹੇ ਨੇ, ਉਹਦੇ ਰੰਗ ਦੇ ਵਿੱਚ ਜਿਹੜੇ ਚੜ੍ਹਦੀ ਕਲਾ ਦੇ ਵਿੱਚ ਨੇ, ਉਹ ਪਰਮਾਤਮਾ ਦੇ ਰੰਗ ਦੇ ਵਿੱਚ ਨੇ। ਤੇ ਮੇਰੇ ਪਾਤਸ਼ਾਹ ਬਾਣੀ ਦੇ ਵਿੱਚ ਕਹਿੰਦੇ ਉਹ ਸੋਭਾ ਪਾਏ। ਇੱਥੇ ਮੇਰੇ ਮਹਾਰਾਜ ਨੇ ਨਾ ਕੱਪੜਿਆਂ ਦੀ ਗੱਲ ਕੀਤੀ ਹੈ, ਨਾ ਗੱਲ ਕੀਤੀ ਹੈ ਬਾਣੀ ਨੇ ਰੰਗ ਦੀ। ਜੇ ਰੰਗ ਦੀ ਗੱਲ ਕੀਤੀ ਹੈ ਤੇ ਉਸ ਰੰਗ ਦੀ ਕੀਤੀ ਹੈ ਜਿਹੜਾ ਮਨ ਨੂੰ ਰੰਗ ਚੜ੍ਹ ਗਿਆ। ਲਾਲ ਰੰਗ ਤਿਸ ਕਉ ਲੱਗਾ ਜਿਸ ਕੈ ਵੱਡ ਭਾਗਾ। ਜਿਹਨੂੰ ਨਾਮ ਦੀ ਲਾਲੀ ਚੜ੍ਹ ਗਈ, ਇਹ ਨਾਮ ਦੀ ਲਾਲੀ ਹੈ। ਗੁਰਮੁਖੋ, ਜਿਹਨੂੰ ਨਾਮ ਦੀ ਲਾਲੀ ਚੜ੍ਹ ਗਈ, ਮੇਰੇ ਪਾਤਸ਼ਾਹ ਕਹਿੰਦੇ ਲਾਲ ਰੰਗ ਤਿਸ ਕਉ ਲੱਗਾ ਜਿਸ ਕੈ ਵਡ ਭਾਗਾ। ਤੇ ਅਗਲੀ ਤੁਕ ਦੇ ਵਿੱਚ ਮੇਰੇ ਪਾਤਸ਼ਾਹ ਨੇ ਫੈਸਲਾ ਕਰ ਦਿੱਤਾ, ਕਹਿੰਦੇ ਮੈਲਾ ਕਦੇ ਨਾ ਹੋਵਈ। ਜਿਹਨੂੰ ਨਾਮ ਦੀ ਲਾਲੀ ਚੜ੍ਹ ਗਈ, ਜਿਹਨੂੰ ਨਾਮ ਦਾ ਰੰਗ ਚੜ੍ਹ ਗਿਆ, ਦੁਨੀਆ ਦੇ ਵਿੱਚ ਕਿਸੇ ਬੰਦੇ ਦੀ ਤਾਕਤ ਨਹੀਂ ਹੈ, ਉਹ ਭਾਵੇਂ ਜਿੰਨਾ ਮਰਜ਼ੀ ਉੱਤੇ ਦੋਸ਼ ਲਾਵੇ ਵੀ ਆ ਇਹ ਹੈ, ਆ ਇਸ ਤਰ੍ਹਾਂ ਹੈ, ਮੇਰੇ ਪਾਤਸ਼ਾਹ ਕਹਿੰਦੇ ਨਹਿ ਲੱਗੈ ਦਾਗਾ, ਉਹਨੂੰ ਦਾਗ ਨਹੀਂ ਜੇ ਲੱਗਦਾ। ਦਾਗ ਲੱਗਿਆ ਹੋਇਆ ਹੈ ਆਪਣੇ ਵਰਗੇ ਸੰਸਾਰੀ ਲੋਕਾਂ ਨੂੰ, ਜਿਹਨੂੰ ਬਾਣੀ ਕਹਿੰਦੀ ਹੈ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ। ਆ ਮੈਲ ਤੇ ਸਾਡੇ ਮਨਾਂ ਨੂੰ ਚੜੀ ਹੋਈ ਹੈ, ਔਰ ਮੈਲ ਵੀ ਐਸੀ ਚੜੀ ਹੋਈ ਹੈ ਵੀ ਕਾਲਾ ਹੋਆ ਸਿਆਓ, ਕਾਲਾ ਸ਼ਾਹ ਹੋਇਆ ਪਿਆ। ਖੰਨਲੀ ਧੋਤੀ ਉਜਰੀ ਨਾ ਹੋਵਈ।
ਖੰਨਲੀ ਗੁਰਮੁਖੋ ਉਸ ਕੱਪੜੇ ਦਾ ਨਾਮ ਹੈ, ਤੁਸੀਂ ਸਿਆਣੇ ਬਜ਼ੁਰਗ ਬੈਠੇ ਹੋ, ਜਿਹਦੇ ਨਾਲ ਕੋਹਲੂ ਦੀ ਸਫਾਈ ਕੀਤੀ ਜਾਂਦੀ ਹੈ। ਉਹ ਜੋ ਸਰੋਂ ਪਾਈ ਜਾਂਦੀ ਹੈ, ਇੱਕ ਪਾਸੇ ਖਲ ਨਿਕਲਦੀ ਹੈ, ਇੱਕ ਪਾਸੇ ਤੇਲ ਨਿਕਲਦਾ ਸਰੋਂ ਦਾ। ਬਾਅਦ ਦੇ ਵਿੱਚ ਸਫਾਈ ਨਹੀਂ ਕਰਦੇ। ਜਦੋਂ ਸਫਾਈ ਕਰੀਦੀ ਹੈ ਤੇ ਜਿਹੜੇ ਕੱਪੜੇ ਦੇ ਨਾਲ ਸਫਾਈ ਕੀਤੀ ਜਾਂਦੀ ਹੈ ਨਾ, ਉਹਦੇ ਵਿੱਚ ਤੰਦ ਮੈਲ ਵੜ ਜਾਂਦੀ ਹੈ। ਤੇ ਪਾਤਸ਼ਾਹ ਬਾਣੀ ਦੇ ਵਿੱਚ ਕਹਿੰਦੇ ਨੇ, ਜੇ ਸੌ ਧੋਵਣ ਪਾਹੋ, ਉਹਨੂੰ ਭਾਵੇਂ ਸੌ ਵਾਰੀ ਧੋ ਲਵੋ, ਖੰਨਲੀ ਉਹ ਕੱਪੜਾ ਉਜਲੀ ਨਾ ਹੋਵੇ, ਉਹ ਸਾਫ਼ ਨਹੀਂ ਜੇ ਹੁੰਦੀ, ਕਿਉਂਕਿ ਉਹਦੇ ਵਿੱਚ ਤੰਦ ਮੈਲ ਵੜ ਗਈ ਹੈ, ਉਹਦੇ ਵਿੱਚ ਉਹ ਮੈਲ ਵੜ ਗਈ ਹੈ ਜਿਹਦੇ ਨਾਲ ਕੋਹਲੂ ਦੀ ਸਫਾਈ ਕੀਤੀ ਜਾਂਦੀ ਹੈ। ਉਦਾਹਰਣ ਦਿੱਤੀ ਹੈ ਮੇਰੇ ਪਾਤਸ਼ਾਹ ਨੇ ਬਾਣੀ ਦੇ ਵਿੱਚ, ਕਹਿੰਦੇ ਸੱਜਣਾ ਚੇਤਾ ਰੱਖੀ, ਤੇਰਾ ਮਨ ਉਸ ਕੱਪੜੇ ਵਰਗਾ ਹੋ ਗਿਆ ਹੈ, ਜਿੰਨਾ ਮਰਜ਼ੀ ਧੋ ਲਵੇ ਸਾਫ਼ ਨਹੀਂ ਜੇ ਹੋਵੇਗਾ। ਇਹ ਕੌਣ ਕਹਿ ਰਿਹਾ ਹੈ? ਇਹ ਉਹ ਕਹਿ ਰਿਹਾ ਹੈ ਜਿਹਨੂੰ ਅੜਤਾਲੀ ਘੰਟੇ ਪ੍ਰਕਾਸ਼ ਕਰਕੇ ਰੱਖਦੇ ਹੋ, ਅਖੰਡ ਪਾਠ ਸਾਹਿਬ ਕਰਦੇ ਹੋ। ਪਰਸੋਂ ਦੇ ਪ੍ਰਕਾਸ਼ ਕੀਤੇ ਨੇ ਨਾ, ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਨੇ ਸੁਣਿਆ ਹੋਵੇਗਾ। ਮਹਾਰਾਜ ਚੋਟ ਮਾਰਦੇ ਨੇ ਤੇਰੇ ਮਨ ਨੂੰ। ਤੁਸੀਂ ਸੁਣਾ ਰਹੇ ਹੋ, ਮੈਂ ਸੁਣਾ ਰਿਹਾ, ਮੰਨ ਵੀ ਲਿਆ, ਪਰ ਉਹ ਮਨ ਜਿਹੜਾ ਅੰਦਰ ਚੋਟ ਕਰਦਾ ਹੈ।